ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Kamalu dairy farm ਤੇ। ਮੈਂ ਗੁਰਤੇਜ ਸਿੰਘ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਹੈ ਨਾ, ਇਹ ਮੇਰੇ ਪਿੰਡ ਦੀ ਹੈ। ਤੁਹਾਨੂੰ ਮੈਂ ਐਡਰੈਸ ਕਨਫਰਮ ਕਰਾਉਣਾ ਪਹਿਲਾਂ। ਪਿੰਡ ਸਾਡਾ ਨਾ ਕਮਾਲੂ ਹੈ। ਸਾਡੇ ਪਿੰਡ ਨੂੰ ਤਹਿਸੀਲ ਪੈਂਦੀ ਹੈ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਹੈ। ਰਾਮਾ ਮੰਡੀ ਸ਼ਹਿਰ ਹੈ ਜਿਹੜਾ ਸਾਡੇ ਬਿਲਕੁਲ ਨੇੜੇ ਰਹਿ ਜਾਂਦਾ ਹੈ। ਤਲਵੰਡੀ ਸਾਬੋ ਸਾਨੂੰ 9 ਕਿਲੋਮੀਟਰ ਹੈਗਾ। ਨੇੜੇ ਜਿਹੜੇ ਪਿੰਡ ਆ ਨਾ ਦੋਸਤੋ, ਉਹ ਇੱਕ ਸਾਈਡ ਤੇ ਲਾਲੇਆਣਾ ਹੈ, ਬੰਗੀ, ਜੱਜਲ, ਇਹ ਪਿੰਡ ਸਾਡੇ ਕੋਲੋਂ ਕੋਲ ਹੀ ਰਹਿ ਜਾਂਦੇ ਆ। ਜਿਸ ਘਰ ਦੇ ਵਿੱਚੋਂ ਤੁਹਾਨੂੰ ਅੱਜ ਵੀਡੀਓ ਬਣਾ ਕੇ ਦਿਖਾ ਰਹੇ ਆ ਨਾ, ਵੀਰ ਨਾ ਪਸ਼ੂ ਪਾਲਣ ਦਾ ਕੰਮ ਕਰਦਾ ਹੈ। ਪਹਿਲਾਂ ਮੈਂ ਬਾਈ ਦੇ ਨਾ ਪਸ਼ੂ ਦਿਖਾਉਣਾ ਤੁਹਾਨੂੰ। ਚੰਗੇ ਪਸ਼ੂ ਆ ਬਾਈ ਕੋਲੇ, ਸਾਰੇ ਪਸ਼ੂ ਹੀ ਚੰਗੇ ਆ। ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਹੈ ਤੇ ਉਹਨਾਂ ਦੇ ਵਿੱਚੋਂ ਨਾ ਇੱਕ ਝੋਟੀ ਆ ਦੋਸਤੋ, ਜਿਹੜੀ ਆਹ ਵਿਕਾਊ ਕੀਤੀ ਹੈ। ਸਾਰੀ ਡਿਟੇਲ ਆਪਾਂ ਨਾ ਇਸ ਝੋਟੀ ਦੀ ਬਾਈ ਤੋਂ ਪੁੱਛਾਂਗੇ ਤੇ ਦੋਸਤੋ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚੰਗੀ ਲੱਗੀ ਜਿਹੜੇ ਭਰਾਵਾਂ ਨੂੰ, ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਬਾਈ ਦਾ, ਨੰਬਰ ਚੱਲਦਾ ਹੀ ਰਹਿਣਾ ਭਰਾ ਦਾ ਤੇ ਤੁਸੀਂ ਕੰਟੈਕਟ ਕਰ ਲਿਓ। ਸਾਰੀ ਗੱਲਬਾਤ ਨਾ ਆਪਾਂ ਬਾਈ ਨੂੰ ਪੁੱਛਦੇ ਆਂ। ਆਈਂ ਅੰਗਰੇਜ਼ ਸਾਹਮਣੇ। ਹੋਰ ਕੀ ਹਾਲ ਹੈ ਅੰਗਰੇਜ਼?
ਠੀਕ ਹੈ ਬਾਈ।
ਠੀਕ ਠਾਕ ਹੈ?
ਹਾਂ, ਵਧੀਆ।
ਇਹ ਦੱਸ, ਜਿਹੜੀ ਇਹ ਝੋਟੀ ਹੈ, ਕੈਮਾ ਸੂਆ ਗਈ ਇਹ?
ਹਾਂ। ਇਹ ਦੂਜਾ ਸੂਆ ਬਾਈ।
ਸੂਣ ਵਾਲੀ ਹੈ?
ਹਾਂ, ਸੂਣ ਵਾਲੀ ਹੈ।
ਕੈ ਕੁ ਦਿਨ ਲਊਗੀ?
ਲੈ ਜਾਊ ਜੀ 5 ਤੋਂ 7।
5 ਤੋਂ 7 ਦਿਨ ਲੈ ਜੂਗੀ।
ਹਾਂ ਜੀ।
ਤੇ ਪਹਿਲੇ ਸੂਏ?
13 ਲੀਟਰ ਦੁੱਧ ਦਿੱਤਾ ਜੀ।
13 ਲੀਟਰ ਤੁਸੀਂ ਆਪ ਚੋਇਆ?
ਹਾਂ, ਚੋਇਆ, ਘਰ ਦੀ ਝੋਟੀ ਹੈ।
ਘਰ ਦੀ ਝੋਟੀ। ਇਹ ਸੀਮਨ ਸੂਮਨ ਦਾ ਨਹੀਂ ਪਤਾ ਕਿਹੜੇ ਦੀ ਹੈ ਇਹ?
ਇਹ ਐਲਕੀ ਇਹ ਤੋਂ ਜੀਤ ਡਾਕਟਰ ਨੇ ਭਰਿਆ।
ਆਹ ਹੁਣ ਵਾਲਾ ਜੀਤ ਨੇ ਭਰਿਆ?
ਹਾਂ।
ਜੀਤ ਨੇ ਗੱਗੂ ਦਾ ਭਰਿਆ ਆਪਦੇ ਦਾ?
ਗੱਗੂ ਦਾ ਭਰਿਆ।
ਹੁਣ ਜਿਹੜਾ ਅੱਗੇ ਗੱਭਣ ਹੈਗੀ?
ਹਾਂ, ਹਾਂ ਜੀ, ਸੂਈ।
ਅੱਛਾ। ਤੇ ਇਹ ਦੰਦੋਂ?
ਪਹਿਲਾਂ ਇਹ ਬਿੱਕਰ ਨੇ ਭਰਿਆ ਸੀ। ਉਹ ਕੱਟੀ ਹੈ ਜੀ।
ਅੱਛਾ। ਅੱਛਾ, ਦੰਦੋਂ?
ਹਾਂ, ਦੰਦੋਂ ਤਾਂ ਇਹ ਚਾਰ ਦੰਦੀ ਹੈ ਜੀ।
ਚਾਰ ਦੰਦ ਹੈਗੀ?
ਹਾਂ।
ਅੱਛਾ।
3 ਸਾਲ ਦੀ ਸੂਪੀ ਸੀ, ਹੁਣ ਚੌਥੇ ਸਾਲ ਬਾਅਦ ਦੁਬਾਰੇ ਸੂਈ।
ਹੁਣ ਸਾਲ ਬਾਅਦ ਦੁਬਾਰੇ ਸੂੰਦੀ ਹੈ?
ਹਾਂ।
ਅੱਛਾ।
ਪੂਰੇ ਸਾਲ ਤੋਂ ਕੱਲ ਵੀ, ਅੱਜ ਕੱਲ ਸੂਈ।
ਹਾਂ।
ਅੱਜ ਕੱਲ ਹੀ ਹੋਣਾ।
ਠੀਕ ਹੈ। ਦੋਸਤੋ, ਮੂੰਹੋਂ ਨਾ ਇਹ ਚਾਰ ਦੰਦ ਹੈ। ਪਹਿਲਾਂ ਮੈਂ ਤੁਹਾਨੂੰ ਝੋਟੀ ਦਿਖਾਉਣਾ ਹੈ ਤੇ ਤੋਰ ਕੇ ਨਾ ਤੁਹਾਨੂੰ ਆਪਾਂ ਬਾਅਦ ਦਿਖਾਉਣਾ। ਥੋੜਾ ਨਾ ਪਸ਼ੂ ਮਤਲਬ ਓਪਰਾ ਬੰਦਾ ਦੇਖ ਕੇ ਜਾਂ ਕੈਮਰਾ ਦੇਖ ਕੇ ਡਰ ਜਾਂਦੇ ਆ। 13 ਕਿਲੋ ਦੁੱਧ ਨਾ ਇਸ ਝੋਟੀ ਨੇ ਪਹਿਲੇ ਸੂਏ ਦਿੱਤਾ ਹੈਗਾ ਤੇ ਹੁਣ ਨਾ ਇਹ 5-7 ਦਿਨਾਂ ਦੀ ਕੱਚੀ ਹੈਗੀ।
16, 15, 16।
15-16 ਲੀਟਰ ਵੀਰ ਕਹਿੰਦਾ ਐਤਕੀਂ ਆਰਾਮ ਨਾਲ ਦੇ ਦੂਗੀ। ਤੇ ਤੋਰੀਂ ਅੰਗਰੇਜ਼ ਨੂੰ, ਤੋਰ ਇਹਨੂੰ।
ਕੱਦ ਕਾਠ ਵੀ ਬਹੁਤ ਹੈ ਤੇ ਹਵਾਨਾ ਦਾ ਹਲੇ ਨਾ ਐ ਮੰਨੋ 5-7 ਦਿਨਾਂ ਨੂੰ ਤਾਂ ਬਹੁਤ ਚੰਗਾ ਲੱਗਣਾ। ਤੇ ਥਣਾਂ ਦਾ ਜੇ ਤੁਹਾਨੂੰ ਮੈਂ ਸਾਈਜ਼ ਦੱਸਾਂ ਝੋਟੀ ਦਾ, ਕੱਲਾ ਕੱਲਾ ਥਣ ਹੈ ਝੋਟੀ ਨੂੰ, ਪੀੜ੍ਹੀ ਦੇ ਪਾਲਿਆਂ ਵਾਂਗੂ ਲੱਗਿਆ ਹੈਗਾ। ਧੱਕ ਹਵਾਨੇ ਦੀ ਅਗਲੇ ਪਾਸੇ ਵੀ ਬਹੁਤ ਚੰਗੀ ਹੈ ਤੇ ਪਿੱਛੋਂ ਵੀ ਹਵਾਨਾ ਝੋਟੀ ਬਹੁਤ ਸੋਹਣਾ ਦਿਖਾਉਂਦੀ ਹੈਗੀ। ਆਹ ਤੁਸੀਂ ਨਾ ਚੈੱਕ ਕਰ। ਕੱਦ ਐ ਦੇਖੋ ਵੀ ਆਹ ਨਾਲ ਝੋਟੀਆਂ ਖੜੀਆਂ, ਪੂਰੇ ਹੀ ਆ ਕੱਦ ਕਾਠ। ਕਿਉਂਕਿ ਇਸ ਵੀਰ ਕੋਲੇ ਮੈਂ ਤੁਹਾਨੂੰ ਹੋਰ ਦੱਸਦਾ, ਜਿੰਨੇ ਵੀ ਪਸ਼ੂ ਆ ਨਾ, ਦੁੱਧ ਐ ਮੰਨੋ ਵੀ 12-13 ਲੀਟਰ ਤੋਂ ਪਲੱਸ ਹੀ ਹੁੰਦੇ ਆ ਸਾਰੇ ਪਸ਼ੂ ਇਹਦੇ ਕੋਲੇ। ਤੇ ਚੰਗੀਆਂ ਆਹ ਦੇਖੋ ਸਾਹਮਣੇ ਇੱਕ ਤੋਂ ਚੰਗੇ ਪਸ਼ੂ ਹੈਗੇ। ਅੰਗਰੇਜ਼, ਇਹਦਾ ਮੁੱਲ?
ਮੁੱਲ ਫੋਨ ਤੇ।
ਮੁੱਲ ਫੋਨ ਤੇ ਕਰਨਾ? ਮੁੱਲ ਫੋਨ ਤੇ ਹੋਊਗਾ ਦੋਸਤੋ ਇਹਦਾ।
ਤੋਰ ਵੀ ਹੋਰ।
ਤੋਰ ਦੇ ਦੁਬਾਰੇ, ਹੋਰ ਤੋਰ ਜਾ ਝੋਟੀ। ਇੱਥੋਂ ਦੇਖਿਓ ਤੁਸੀਂ ਧਿਆਨ ਨਾਲ, ਥਣ ਹਵਾਨਾ ਦੇਖਿਓ ਝੋਟੀ ਦਾ, ਅਗਲੇ ਥਣਾਂ ਦਾ। 5-6 ਦਿਨ ਤਾਂ ਹਲੇ ਮਤਲਬ ਪਏ ਹੋਣਗੇ ਤੇਰੇ ਦਿਨਾਂ ਪੂਰੇ ਕੀ ਪਏ ਹੋਣਗੇ?
ਪੂਰੇ ਹੋ ਗਏ ਕੱਲ੍ਹ।
ਪੂਰੇ ਹੋ ਗਏ?
ਹਾਂ, ਹਜੇ 5-7 ਨੂੰ ਲੈ ਜੂ।
ਉਹ ਲੈ ਜੂ ਉੱਤੇ 5-7 ਦਿਨ।
ਹਾਂ, ਥੋੜੇ ਜਿਹੇ ਅੰਦਰ।
ਪਹਿਲਾਂ ਵਾਲੀ ਕੱਟੀ ਕਿਹੜੀ ਹੈ ਇਹਦੀ?
ਹਾਂ, ਪਰਲੀ ਵੱਡੀ।
ਅੱਛਾ, ਪਹਿਲਾਂ ਉਹ ਪਰਲੇ ਪਾਸੇ ਕੱਟੀ ਖੜੀ ਹੈ। ਹੁਣ ਦੋਸਤੋ ਇਹਦੇ ਨਾਲ ਗੱਗੂ ਦਾ ਟੀਕਾ ਲੱਗਿਆ। ਗੱਗੂ ਮੈਂ ਤੁਹਾਨੂੰ ਦੱਸਦਾ, 75 77 ਦਾ ਕੱਟ ਉਹਦਾ ਬਾਪ ਸੀਗਾ ਤੇ ਮਾਂ ਸੀਗੀ ਉਹਦੀ ਜੋਤੀ, ਜਿਹੜੀ ਡਾਕਟਰ ਜੀਤ ਕੋਲੇ ਆ, ਸਾਡੇ ਕੋਲੇ ਲਾਲਿਆਣਾ ਪਿੰਡ ਹੈ। ਜਿਹੜੀ ਮੱਝ ਨੇ 24 ਕਿਲੋ ਤੇ 356 ਗ੍ਰਾਮ ਦੁੱਧ ਨਾ PDFA ਮੇਲੇ ਤੇ ਚਵਾਇਆ ਸੀਗਾ, ਉਸ ਝੋਟੀ ਦਾ ਕੱਟਾ ਸੀਗਾ ਜਿਹਦਾ ਅੱਗੇ ਇਹਦੇ ਸੀਮਨ ਲੱਗਿਆ ਹੈਗਾ ਤੇ ਉਹ ਹੁਣ ਕਰਨਾਲ ਵਗ ਗਿਆ। ਤੇ ਜਿਹਦੇ ਘਰੋਂ ਕੱਲ੍ਹ ਲਕਸ਼ਮੀ ਡੇਅਰੀ ਫਾਰਮ ਵਾਲੇ ਇੱਕ ਬੁੱਲ ਲੈ ਕੇ ਗਏ ਹੈਗੇ, ਉਸ ਮੱਝ ਦਾ ਉਹ ਝੋਟਾ ਸੀਗਾ ਗੱਗੂ। ਉਸ ਝੋਟੇ ਦਾ ਅੱਗੇ ਸੀਮਨ ਲੱਗਿਆ ਹੋਇਆ, ਡਾਕਟਰ ਜੀਤ ਦੇ ਭਰਿਆ ਹੋਇਆ ਆਪਦੇ ਹੱਥੀਂ, ਕਿਉਂਕਿ ਉਹ ਸਾਡੇ ਪਿੰਡਾਂ ਦੇ ਵਿੱਚ, ਨੇੜੇ ਨੇੜੇ ਪਿੰਡਾਂ ਦੇ ਵਿੱਚ ਨਾ ਆਪਦੇ ਜਿਹੜਾ ਬੁੱਲ ਸੀ ਗੱਗੂ, ਜ਼ਿਆਦਾਤਰ ਉਸੇ ਦੇ ਸੀਮਨ ਹੀ ਭਰਦਾ ਉਹ। ਸੋ ਰੇਟ ਦੋਸਤੋ ਇਹਦਾ ਹੋਣਾਗਾ ਫੋਨ ਤੇ। ਤੇ ਜਿਹੜੇ ਵੀ ਭਰਾਵਾਂ ਨੂੰ ਦੋਸਤੋ ਇਹ ਮੱਝ ਚੰਗੀ ਲੱਗੀ ਨਾ, ਨੰਬਰ ਭਰਾ ਦਾ ਸਕਰੀਨ ਤੇ ਹੈ, ਤੁਸੀਂ ਕੰਟੈਕਟ ਕਰ ਲਿਓ। ਪਿੰਡ ਮੈਂ ਤੁਹਾਨੂੰ ਦੁਬਾਰੇ ਦੱਸ ਦਿੰਦਾ, ਕਮਾਲੂ ਪਿੰਡ ਹੈ, ਤਹਿਸੀਲ ਸਾਨੂੰ ਤਲਵੰਡੀ ਸਾਬੋ ਪੈਂਦੀ ਹੈ ਤੇ ਜ਼ਿਲ੍ਹਾ ਦੋਸਤੋ ਬਠਿੰਡਾ ਹੈ। ਤੇ ਨੇੜੇ ਸ਼ਹਿਰ ਹੈ ਜਿਹੜਾ ਸਾਡੇ ਰਾਮਾ ਮੰਡੀ ਰਹਿੰਦਾ, ਰਾਮਾ ਸ਼ਹਿਰ, ਜਿੱਥੇ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਲੱਗੀ ਹੈ, ਉਹ ਸਾਡੇ ਬਿਲਕੁਲ ਨੇੜੇ ਹੈਗਾ। ਆਹ ਸਿੰਗਾਂ ਦਾ ਸਾਈਜ਼ ਦੇਖੋ, ਮੈਂ ਤੁਹਾਨੂੰ ਦੁਬਾਰੇ ਦਿਖਾਉਣਾ ਹੈ। ਬਹੁਤ ਸੋਹਣਾ ਸਿੰਗ ਹੈ ਤੇ ਪਤਲੀ ਬੂਥ ਦੀ ਹੈ ਤੇ ਪਤਲੀ ਚਮੜੀ ਦੀ ਝੋਟੀ ਹੈ। ਆਹ ਹਵਾਨਾ ਦੇਖਿਓ ਤੁਸੀਂ ਧਿਆਨ ਨਾਲ। ਅਗਲੇ ਥਣਾਂ ਦੀ ਵਿੱਥੀ ਵੀ ਬਹੁਤ ਚੰਗੀ ਹੈ, ਫੁੱਟ ਫੁੱਟ ਵਾਂਗੂ ਪਈ ਹੈ ਅਗਲੇ ਪਿਛਲੇ ਥਣ ਦੀ ਵਿੱਥੀ।
13 ਕਿਲੋ ਪਹਿਲੇ ਸੂਏ ਦੁੱਧ ਚੋਇਆ ਇਸ ਝੋਟੀ ਤੋਂ ਤੇ ਹੁਣ 15 ਲੀਟਰ ਤਾਂ ਆਰਾਮ ਨਾਲ, ਜਿਹੜੇ ਪਸ਼ੂ ਨੇ ਪਹਿਲੇ ਸੂਏ 13 ਕਿਲੋ ਤਾਂ ਨਾ, 2 ਲੀਟਰ ਦੀ ਛਾਲ ਤਾਂ ਉਹ ਪਸ਼ੂ ਮਾਰ ਜਾਂਦਾ ਹੈ। ਸੋ ਧੰਨਵਾਦ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।